ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਫਰੈਂਡਸ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਮੈਂ ਵੀ ਠੀਕ ਹਾਂ ਫਰੈਂਡਸ, ਤੇ ਤੁਹਾਡਾ ਸਵਾਗਤ ਆ ਮੇਰੇ ਅੱਜ ਦੇ blog ਦੇ ਵਿੱਚ। ਅੱਜ ਹੈਗਾ Dusshera. ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ Dusshera ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਦਾ ਦਿਨ ਤੁਹਾਡੇ ਸਭ ਲਈ ਖੁਸ਼ੀਆਂ ਲੈ ਕੇ ਆਵੇ। ਤੇ ਅੱਜ ਆਪਾਂ ਨੇ ਜਿਹੜਾ barota ਲਗਾਇਆ ਸੀ ਸਾਂਝੀ ਮਾਈ, ਉਹਨੂੰ ਤਾਰ ਕੇ ਆਣਾ ਏ, ਜਲ ਪ੍ਰਵਾਹ ਕਰਨਾ ਏ ਤੇ ਉਹ ਤੁਹਾਨੂੰ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਘਰੇ ਖੀਰ ਬਣਾ ਕੇ ਵੱਡ ਵਡੇਰਿਆਂ ਦਾ ਮੱਥਾ ਟੇਕਾਂਗੇ ਤੇ ਜੌਂ ਜਿਹੜੇ ਬੀਜੇ ਸੀ, ਉਹ ਭੈਣ ਭਰਾ ਦੀ ਇੱਕ ਰਸਮ ਹੁੰਦੀ ਆ, ਭੈਣ ਭਰਾਵਾਂ ਦੇ ਜੌਂ ਟੰਗਦੀ ਆ, ਉਹ ਵਾਲੀ ਰਸਮ ਵੀ ਕਰਾਂਗੇ। ਸੋ ਫਰੈਂਡਸ, ਸਟਾਰਟ ਕਰਦੇ ਹਾਂ ਅੱਜ ਦਾ vlog. ਚਲੋ ਫਰੈਂਡਸ, let's view. ਤੁਸੀਂ ਇੱਦਾਂ ਹੀ ਮੇਰੇ blog ਦੇ ਵਿੱਚ ਬਣੇ ਰਹੋ। ਆ ਗਏ ਆਪਾਂ ਮੇਰੀ ਰਸੋਈ ਦੇ ਵਿੱਚ, ਸਵੇਰ ਦੀ ਚਾਹ ਬਣਾ ਲਈ ਆ ਫਰੈਂਡਸ, ਹਲੇ ਕੋਈ ਨਹੀਂ ਉੱਠਿਆ ਤੇ ਮੈਨੇ ਭੋਗ ਵੀ ਖੀਰ ਦਾ ਬਣਾ ਲਿਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਟੇਕਾਂਗੇ ਮੱਥਾ ਤੇ ਮੈਂ ਸਾਰਿਆਂ ਨੂੰ ਉਠਾ ਦੇਵਾਂ ਪਹਿਲਾਂ। ਮੱਥਾ ਟੇਕ ਲਿਆ ਫਰੈਂਡਸ ਆਪਾਂ ਨੇ ਤੇ ਹੁਣ ਆਪਾਂ ਨੇ barota ਉਤਾਰਨਾ ਹੈ ਜਿਹੜਾ ਆਪਾਂ ਨੇ ਲਗਾਇਆ ਸੀ, ਫਿਰ ਜਲ ਪ੍ਰਵਾਹ ਕਰਨ ਜਾਵਾਂਗੇ। ਫਰੈਂਡਸ, ਆਪਾਂ ਪਹੁੰਚ ਗਏ ਹਾਂ ਜਿੱਥੇ ਆਪਾਂ ਨੇ ਬਰੋਟੇ ਨੂੰ ਜਲ ਪ੍ਰਵਾਹ ਕਰਨਾ ਹੈ। ਸਾਰੇ ਲੋਕ ਇੱਥੇ ਹੀ ਕਰਦੇ ਨੇ। ਇਹ ਇੱਕ ਟੋਭਾ ਏ ਤੇ ਆਪਣੇ ਸਾਰੇ ਇੱਥੇ ਟੋਭੇ ਤੇ ਹੀ ਬਰੋਟੇ ਨੂੰ, ਸਾਂਝੀ ਨੂੰ ਜਲ ਪ੍ਰਵਾਹ ਕਰਦੇ ਆ, ਵਧਾਉਂਦੇ ਆ, ਮੱਥਾ ਟੇਕਦੇ ਨੇ। ਤੇ ਆਪਾਂ ਵੀ ਅੱਜ ਇੱਥੇ ਆਏ ਹੋਏ ਆ, ਵਧਾ ਕੇ ਜਾਂਦੇ ਆ ਬਰੋਟੇ ਨੂੰ। ਸੀਰਤ ਜੌਂ ਬੰਨ ਰਹੀ ਆ ਆਪਦੇ ਭਰਾ ਦੇ।
ਚੱਲ ਮੇਲੇ ਤੇ ਜਾਣਾ ਨਹੀਂ?
ਬਾ ਪੂਰੀ ਥੈਲੀ ਉਹ ਚੱਕ ਲਈ ਤੇ
ਚੱਲ ਤੂੰ ਪੈ ਗਏ, ਫਿਰ ਤਿਆਰ ਹੋ ਚੱਲੀ ਮੇਲੇ ਪਰ।
ਚਲੋ ਮੈਂ ਜਾਂਦੀ ਹਾਂ, ਬਾਏ ਬਾਏ।
ਜਾ Dusshera ਪਰ ਦੇਖੀਏ।
ਫਰੈਂਡਸ, ਇੱਥੇ ਹੀ ਆਪਾਂ ਬ- ਅੱਜ ਦੇ blog ਨੂੰ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦਾ vlog ਵਧੀਆ ਲੱਗਿਆ ਹੋਊਗਾ ਤੇ ਫਿਰ ਮਿਲਾਂਗੇ ਅਗਲੇ blog ਦੇ ਵਿੱਚ।
ਹੂੰ ਹੂੰ ਕੌਣ?
ਤਦ ਤੱਕ ਲਈ ਬਾਏ। ਸੀਰਤ, ਬਾਏ ਕਰ ਦੋ।
ਬਾਏ ਬਾਏ।